ਜੈਸਮੀਨ ਨੂੰ ਜਨਮ ਦੇਣ ਤੋਂ ਬਾਅਦ ਮੇਰੀ ਸੱਸ ਦੀਆਂ ਨਜ਼ਰਾਂ 'ਚ ਮੈਂ ਹੋਰ ਮਾੜੀ ਹੋ ਗਈ। ਮੇਰੀ ਕੁੱਖੋਂ ਮੁੰਡਾ ਜਨਮ ਲੈਂਦਾ ਤਾਂ ਸ਼ਾਇਦ ਮੇਰੀ ਸੱਸ ਦਾ ਰੁੱਖ ਨਰਮ ਹੁੰਦਾ। ਕੁੜੀਆਂ ਦੀ ਜ਼ਿੰਦਗੀ ਸੱਚੀ ਤਰਸਯੋਗ ਹੁੰਦੀ ਹੈ। ਅਸੀਂ ਵਿਚਾਰੀਆਂ ਹੁੰਦੀਆਂ ਹੀ ਕਰਮਾਂ ਮਾਰੀਆਂ। ਬਚਪਨ ਤੋਂ ਹੀ ਚੁੱਪ ਰਹਿਣਾ ਸਿੱਖਦੀਆਂ, ਮਾਰ ਖਾਣੀ ਸਿੱਖਦੀਆਂ। ਚਲੋ ਆਓ ਤੁਹਾਨੂੰ ਮੇਰੇ ਵਿਹੜੇ ਆਈ ਖੁਸ਼ੀ 'ਚ ਸ਼ਰੀਕ ਕਰਾਂ। ਦੋ ਸਾਲ ਬਾਅਦ ਰੱਬ ਨੇ ਫੇਰ ਸੁਣੀ। ਸੁੱਖਾਂ ਸੁੱਖ ਦੀ ਭਾਗਾਂ ਵਾਲਾ ਦਿਨ ਆਇਆ। ਰਾਤ ਨੇ ਲਈ ਕਾਲੀ ਕੰਬਲੀ ਉਤਾਰੀ ਅਤੇ ਦਿਨ ਨੇ ਚਿੱਟੀ ਪੋਸ਼ਾਕ ਪਾਈ। ਪੰਛੀਆਂ ਨੇ ਗਾਉਣਾ ਸ਼ੁਰੂ ਕੀਤਾ। ਚੜ੍ਹਦੇ ਸੂਰਜ ਨਾਲ ਮੇਰੀ ਕੁੱਖੋਂ ਇੱਕ ਪੁੱਤਰ ਨੇ ਜਨਮ ਲਿਆ। ਆਸਾਂ ਭਰੀ ਪਹਿਲੀ ਕਿਲਕਾਰੀ ਨਾਲ ਚਾਰ ਚੁਫੇਰੇ ਨੂੰ ਜਗਾ ਦਿੱਤਾ। ਮੁੱਦਤਾਂ ਬਾਅਦ ਰੱਬ ਨੇ ਮੇਰੀ ਸੁਣੀ। ਪਹਿਲੀ ਵਾਰ ਸਾਰਿਆਂ ਨੇ ਅਸੀਸਾਂ ਮੇਰੀ ਝੋਲੀ ਪਾਈਆਂ। ਪਾਲ ਅਤੇ ਮੇਰੀ ਸੱਸ ਬਹੁਤ ਖੁਸ਼ ਸਨ। ਮੇਰੇ ਪੁੱਤਰ ਦਾ ਨਾਮ ਰਵੀ ਰੱਖਿਆ। ਰਵੀ ਮਤਲਬ ਸੂਰਜ, ਕਿਉਂਕਿ ਉਹ ਚੜ੍ਹਦੇ ਸੂਰਜ ਨਾਲ ਪੈਦਾ ਹੋਇਆ। ਇਹ ਨਾਂ ਪਾਲ ਦੇ ਕਵੀ ਦੋਸਤ ਅਜਮੇਰ ਨੇ ਰੱਖਿਆ ਸੀ। ਰਵੀ ਬਹੁਤ ਸੋਹਣਾ ਅਤੇ ਸੂਰਜ ਵਾਂਗ ਚਮਕ ਰਿਹਾ ਸੀ। ਜਦੋਂ ਜੈਸਮੀਨ ਜੰਮੀ ਤਾਂ ਮੈਨੂੰ ਸਾਰਿਆਂ ਨੇ ਕਲਮੂਹੀਆਂ ਭਾਗਣ ਦੱਸਿਆ। ਸਾਰਿਆਂ ਦਾ ਮੂੰਹ ਲਟਕਿਆ ਰਿਹਾ, ਮੈਨੂੰ ਕੋਸਦੇ ਰਹੇ। ਪਰ ਹੁਣ ਰਵੀ ਨੇ ਜਨਮ ਲਿਆ ਤਾਂ ਸਾਰੇ ਮੈਨੂੰ ਅਸੀਸਾਂ ਦੇ ਰਹੇ ਹਨ। ਮੈਨੂੰ ਭਾਗਾਂ ਵਾਲੀ ਕਹਿ ਰਹੇ ਸੀ, ਕਿਉਂਕਿ ਮੈਂ ਇੱਕ ਸੁੰਦਰ ਪੁੱਤਰ ਨੂੰ ਜਨਮ ਦਿੱਤਾ। ਅਸੀਂ ਜਿੰਨੀਆਂ ਮਰਜ਼ੀ ਬਨਾਵਟੀ ਗੱਲਾਂ ਕਰ ਲਈਏ, ਕੁੜੀ ਮੁੰਡੇ 'ਚ ਫਰਕ ਅਸੀਂ ਅੱਜ ਵੀ ਕਰਦੇ ਹਾਂ। ਮੁੰਡਾ ਹੋਣ ਦੀ ਖਬਰ ਉੜਦੀ ਉੜਦੀ ਮੇਰੇ ਪੇਕਿਆਂ ਦੇ ਜਾ ਰਾਹ ਪੈ ਗਈ। ਮਾਂ ਨੇ ਪੀਰਾਂ ਫਕੀਰਾਂ ਦਾ ਰੱਜ ਕੇ ਧੰਨਵਾਦ ਕੀਤਾ, ਜਿਨ੍ਹਾਂ ਦੇ ਡੇਰੇ ਸਮਾਧਾਂ ਤੇ ਜਾ ਕੇ ਉਹ ਸੁੱਖਾਂ ਸੁੱਖਦੀ ਰਹੀ। ਮੇਰਾ ਪਰਿਵਾਰ ਖੁਸ਼ੀਆਂ ਨਾਲ ਭਰ ਗਿਆ। ਮਾਂ ਘਰ ਦੇ ਮਾਹੌਲ ਕਰਕੇ ਦੁਖੀ ਸੀ, ਪਰ ਰਵੀ ਹੋਣ ਕਰਕੇ ਉਹ ਜਿਉਂਦਿਆਂ 'ਚ ਹੋ ਗਈ। ਫੋਨ ਤੇ ਗੱਲ ਕਰਦੀ ਤਾਂ ਬਸ ਰਵੀ ਰਵੀ ਕਰਦੀ ਰਹਿੰਦੀ। ਰਵੀ ਕੀ ਕਰਦਾ, ਦੁੱਧ ਚੁੰਘਦਾ ਕਿ ਨਹੀਂ, ਰਵੀ ਕਿਹੋ ਜਿਹਾ ਏ, ਰਵੀ ਬਾਰੇ ਗੱਲਾਂ ਕਰਦੀ ਅਤੇ ਆਪਣਾ ਮਨ ਹਲਕਾ ਕਰਦੀ। ਮਾਂ ਨੂੰ ਰਵੀ ਦੀਆਂ ਫੋਟੋਆਂ ਡਾਕ ਰਾਹੀਂ ਭੇਜ ਦਿੱਤੀਆਂ ਸੀ। ਮਾਂ ਜਿੱਦ ਕਰਦੀ ਕਿ ਆਪਣੀ ਵੀ ਫੋਟੋ ਭੇਜ, ਪਰ ਮੈਂ ਟਾਲ ਦਿੰਦੀ। ਮੈਂ ਨਹੀਂ ਸੀ ਚਾਹੁੰਦੀ ਦੁੱਖਾਂ ਦੀ ਮਾਰੀ ਮਾਂ ਮੇਰੇ ਬੇਰੌਣਕੇ ਚਿਹਰੇ ਨੂੰ ਦੇਖੇ। ਜ਼ਾਲਮ ਭੌਰਿਆਂ ਨੇ ਮੇਰੇ ਫੁੱਲਾਂ ਜਿਹੇ ਚਿਹਰੇ ਦਾ ਰਸ ਚੂਸ ਲਿਆ। ਬਹਾਰ ਦੀ ਰੁੱਤ ਲੰਘ ਜਾਣ ਤੋਂ ਬਾਅਦ ਦੋ ਦਸ਼ਾ ਰੁੱਖਾਂ ਦੀ ਹੁੰਦੀ ਹੈ, ਉਹ ਮੇਰੀ ਹੋਈ। ਫਰਕ ਇੰਨਾ ਸੀ ਕਿ ਰੁੱਖਾਂ ਤੇ ਮੁੜ ਬਹਾਰ ਆ ਜਾਂਦੀ ਹੈ, ਪਰ ਮੇਰੀ ਪੱਤਝੜ ਰੁਕੀ ਨਹੀਂ। ਰਵੀ ਦੇ ਜਨਮ ਤੋਂ ਬਾਅਦ ਮੇਰੀ ਗੋਦੀ ਵਿੱਚ ਖੁਸ਼ੀਆਂ ਖੇਡਣ ਲੱਗੀਆਂ। ਰੱਬ ਨੇ ਮੇਰੀ ਝੋਲੀ ਆਪਣੀਆਂ ਅਣਮੁੱਲੀਆਂ ਦਾਤਾਂ ਇੱਕ ਧੀ ਮੁੰਡੇ ਵਜੋਂ ਪਾਈਆਂ। ਸਮਾਂ ਕੱਢ ਕੇ ਮੈਂ ਆਪਣੇ ਬੱਚਿਆਂ ਦਾ ਧਿਆਨ ਰੱਖਦੀ, ਘਰ ਦਾ ਸਾਰਾ ਕੰਮ ਵੀ ਕਰਦੀ। ਮੈਂ ਆਪਣੀ ਸੱਸ ਦਾ ਵੀ ਬਹੁਤ ਧਿਆਨ ਰੱਖਦੀ। ਬੇਸ਼ੱਕ ਉਹ ਚੰਗੀ ਭਲੀ ਸੀ, ਉਹਨੂੰ ਕੋਈ ਕੰਮ ਨਾ ਕਰਨ ਦਿੰਦੀ, ਉਹਦੀਆਂ ਸਾਰੀਆਂ ਚੀਜ਼ਾਂ ਸੰਭਾਲ ਕੇ ਰੱਖਦੀ, ਤਨੋਂ ਮਨੋਂ ਉਸਦੀ ਸੇਵਾ ਕਰਦੀ। ਮੈਂ ਉਹਦੇ ਲਈ ਇੱਕ ਨੌਕਰਾਣੀ ਸੀ, ਪਰ ਮੈਂ ਜਿੰਨਾ ਹੋ ਸਕਦਾ ਓਨਾ ਕਰਦੀ। ਅਫਸੋਸ, ਇਸ ਸੇਵਾ ਦਾ ਮੈਨੂੰ ਕੋਈ ਮੇਵਾ ਨਹੀਂ ਮਿਲਿਆ। ਸੱਸ ਦੇ ਦਿਲ 'ਚ ਪਿਆਰ ਜਗਾਉਣ ਤੇ ਮੈਂ ਅਸਮਰੱਥ ਰਹੀ। ਮੇਰੀ ਚਿੰਤਾ ਇਸ ਵਾਰ ਮੁੱਕ ਗਈ। ਅਗਰ ਇਸ ਵਾਰ ਵੀ ਕੁੜੀ ਜਨਮ ਲੈ ਲੈਂਦੀ ਤਾਂ ਉਸਦੀ ਵੀ ਜ਼ਿੰਦਗੀ ਬਰਬਾਦ ਹੁੰਦੀ। ਮੈਂ ਨਹੀਂ ਚਾਹੁੰਦੀ ਸੀ ਮੇਰੇ ਬੱਚੇ ਰੁਲਣ।
ਜੈਸਮੀਨ ਨੂੰ ਮੈਂ ਇੱਕ ਨਿਰਧੜਕ ਕੁੜੀ ਬਣਾਉਣਾ ਚਾਹੁੰਦੀ ਸੀ, ਜਿਹੜੀ ਇੰਨੀ ਸਮਝਦਾਰ ਹੋਵੇ ਕਿ ਆਪਣੇ ਚੰਗੇ ਬੁਰੇ ਦੀ ਪਰਖ ਕਰ ਸਕਦੀ ਹੋਵੇ, ਆਪਣੇ ਨਾਲ ਹੋ ਰਹੀਆਂ ਅਨਿਆਂ ਵਿਰੁੱਧ ਆਵਾਜ਼ਾਂ ਉਠਾ ਸਕੇ, ਇੰਨੀ ਤਾਕਤਵਰ ਹੋਵੇ ਕਿ ਸਮਾਜ ਵਿੱਚ ਚੱਲ ਰਹੀਆਂ ਧੀਆਂ ਵਿਰੋਧੀ ਨੀਤੀਆਂ ਦਾ ਚਾਲੂ ਉਖਾੜ ਸਕੇ। ਜੈਸਮੀਨ ਤਿੰਨ ਸਾਲ ਦੀ ਹੋ ਗਈ, ਸਕੂਲੇ ਦਾਖਲਾ ਕਰਵਾ ਦਿੱਤਾ। ਬੜਾ ਪਿਆਰਾ ਬੋਲਦੀ। ਮੇਰੇ ਬੱਚੇ ਆਪ ਮੁਹਾਰੇ ਹੀ ਪਲ ਰਹੇ ਸਨ। ਪੰਜਾਬ ਵਿੱਚ ਮਾਵਾਂ ਕੋਲ ਕਿੰਨਾ ਸਮਾਂ ਹੁੰਦਾ ਆਪਣੇ ਬੱਚਿਆਂ ਨੂੰ ਪਾਲਣ ਦਾ। ਮਾਵਾਂ ਆਪਣੀ ਹਿੱਕ ਨਾਲ ਲਾ ਰੱਖਦੀਆਂ, ਪਰ ਇੱਥੇ ਸਮਾਂ ਹੀ ਨਹੀਂ। ਇਨਸਾਨ ਇਨਸਾਨ ਨਹੀਂ ਰਹਿੰਦਾ, ਮਸ਼ੀਨ ਬਣ ਜਾਂਦਾ। ਕਈ ਵਾਰ ਵਾਰ ਵੇਲੇ ਦੀ ਰਾਤ ਦੀਆਂ ਸ਼ਿਫਟਾਂ ਹੁੰਦੀਆਂ ਅਤੇ ਘਰ ਵਾਲੀ ਦੀਆਂ ਦਿਨ ਦੀਆਂ। ਇੱਕ ਇੱਕ ਹਫ਼ਤਾ ਮਿਲਣ ਦਾ ਸਮਾਂ ਨਹੀਂ, ਛੁੱਟੀ ਵਾਲੇ ਦਿਨ ਹੀ ਇੱਕ ਦੂਜੇ ਨੂੰ ਮਿਲਦੇ ਹਨ। ਖਾਣ ਪੀਣ ਦਾ ਕੋਈ ਸਮਾਂ ਨਹੀਂ, ਭੱਜ ਨੱਸ ਜਾਂ ਕੰਮ ਤੇ ਜਾ ਕੇ ਖਾਣਾ ਪੈਂਦਾ। ਪੰਜਾਬ ਵਾਲੇ ਸਾਰੇ ਖਾਣਾ ਮਿਲ ਕੇ ਖਾਂਦੇ, ਪਰ ਪੰਜਾਬ ਵਾਲਾ ਸਵਾਦ ਨਹੀਂ ਮਿਲਦਾ। ਜ਼ਿਆਦਾਤਰ ਸਬਜ਼ੀਆਂ ਕੈਲੀਫੋਰਨੀਆ ਤੋਂ ਮਿਲਦੀਆਂ, ਉਹ ਵੀ ਸਟੋਰ ਕੀਤੀਆਂ। ਕੁਝ ਦਿਨ ਤਾਂ ਸਬਜ਼ੀਆਂ ਕੈਲੀਫੋਰਨੀਆ ਵਿੱਚ ਪਈਆਂ ਰਹਿੰਦੀਆਂ, ਫਿਰ ਟਰੱਕ 'ਚ ਲੋਡ ਹੋ ਕੇ ਇੱਕ ਹਫ਼ਤੇ ਟੋਰਾਂਟੋ ਪਹੁੰਚਦੀਆਂ। ਸਬਜ਼ੀਆਂ ਨੂੰ ਜਿੰਨਾ ਵੀ ਸਟੋਰ ਕਰ ਲੈਣ, ਤਾਜ਼ੀਆਂ ਸਬਜ਼ੀਆਂ ਵਰਗਾ ਸਵਾਦ ਨਹੀਂ ਆ ਸਕਦਾ। ਅਸੀਂ ਤਾਂ ਬੇਹੀਆਂ ਸਬਜ਼ੀਆਂ ਹੀ ਖਾਂਦੇ ਹਾਂ। ਪੰਜਾਬ ਵਿੱਚ ਬੰਦਾ ਦਸ ਦਿਨ ਗਾਜਰਾਂ ਦੀ ਸਬਜ਼ੀ ਖਾ ਲਵੇ, ਬੰਦੇ ਦਾ ਰੰਗ ਦੱਸ ਦਿੰਦਾ। ਪੰਜਾਬ ਵਿੱਚ ਸਿਆਲੋ ਸਾਲ ਸਰ੍ਹੋਂ ਦਾ ਸਾਗ ਖਾਧਾ ਜਾਂਦਾ, ਕਿੰਨਾ ਸਵਾਦ ਅਤੇ ਪੌਸ਼ਟਿਕ ਹੁੰਦਾ। ਇੱਥੇ ਸਾਰਾ ਸਾਲ ਖਾਈ ਜਾਈਏ, ਕੋਈ ਸਵਾਦ ਨਹੀਂ, ਕੋਈ ਤਾਕਤ ਨਹੀਂ। ਇੱਥੇ ਜ਼ਿੰਦਗੀ ਬੜੀ ਰਫ਼ਤਾਰ ਨਾਲ ਗੁਜ਼ਰਦੀ ਹੈ, ਵਿਹਲ ਕਿਸੇ ਕੋਲ ਹੀ ਨਹੀਂ। ਸਭ ਆਪਣੀ ਆਪਣੀ ਦੌੜ ਵਿੱਚ ਲੱਗੇ ਹਨ। ਜੋ ਇੱਥੋਂ ਦੇ ਜੰਮਪਲ ਨੇ, ਉਹ ਆਪਣੀ ਜ਼ਿੰਦਗੀ ਐਸ਼ ਆਰਾਮ ਨਾਲ ਜਿਉਂਦੇ ਹਨ। ਉਹਨਾਂ ਨੂੰ ਕੋਈ ਫਿਕਰ ਫਾਕਾ ਨਹੀਂ। ਸਾਡੇ ਨਾਲੋਂ ਸਿਹਤ ਅਤੇ ਦਿਮਾਗ ਪੱਖੋਂ ਬੜੇ ਤਾਕਤਵਰ ਹਨ। ਸਾਡੇ ਲੋਕਾਂ ਨੂੰ ਹੋੜ ਲੱਗੀ ਹੈ ਪੈਸਾ ਕਮਾਉਣ ਦੀ, ਇਸ ਲਈ ਅਸੀਂ ਆਪਣੀ ਸਿਹਤ ਅਤੇ ਰਿਸ਼ਤਿਆਂ ਵੱਲ ਧਿਆਨ ਨਹੀਂ ਦਿੰਦੇ। ਇਹ ਗੱਲ ਕਈਆਂ ਦੇ ਹਜ਼ਮ ਨਹੀਂ ਆਉਂਦੀਆਂ, ਪਰ ਕਈ ਇਹ ਗੱਲ ਦੀ ਅਸਲੀਅਤ ਹਨ। ਕਈ ਆਪਣੇ ਮਾਪਿਆਂ ਨੂੰ ਪੰਜਾਬ ਤੋਂ ਸਿਰਫ ਇਸ ਕਰਕੇ ਬੁਲਾਉਂਦੇ ਹਨ, ਇੱਕ ਤਾਂ ਉਹ ਉਹਨਾਂ ਦੇ ਬੱਚੇ ਸਾਂਭ ਲੈਣਗੇ, ਦੂਜਾ ਉਹਨਾਂ ਨੂੰ ਬੁਢਾਪਾ ਪੈਨਸ਼ਨ ਮਿਲਿਆ ਕਰੇਗੀ। ਰਿਸ਼ਤਿਆਂ ਦਾ ਮੋਹ ਖਤਮ ਹੋ ਚੁੱਕਿਆ ਹੈ। ਕੁਝ ਕੁ ਇਨਸਾਨਾਂ ਨੂੰ ਛੱਡ ਕੇ ਇਨਸਾਨੀਅਤ ਮਰ ਚੁੱਕੀ ਹੈ। ਇੱਥੋਂ ਦੇ ਜੰਮਪਲ ਸਾਡੇ ਬੱਚੇ ਵੱਡੇ ਹੋ ਕੇ ਆਪਣੇ ਦਾਦਾ ਦਾਦੀ ਨੂੰ ਪਹਿਚਾਣਦੇ ਵੀ ਨਹੀਂ। ਉਹਨਾਂ ਦਾ ਆਪਸ ਵਿੱਚ ਕੁਝ ਨਹੀਂ ਮਿਲਦਾ, ਨਾ ਬੋਲੀ ਨਾ ਹਾਵ ਭਾਵ। ਸਭ ਵਿਚਾਰੇ ਇਕੱਲੇ ਪਾਰਕਾਂ ਵਿੱਚ ਬੈਠੇ ਸੋਚਦੇ, ਇੱਥੋਂ ਨਾਲੋਂ ਤਾਂ ਪੰਜਾਬ ਚੰਗੇ ਸੀ, ਆਪਣੇ ਹਾਣੀਆਂ ਨਾਲ ਦਿਲ ਦੀਆਂ ਗੱਲਾਂ ਤਾਂ ਸਾਂਝੀਆਂ ਕਰ ਸਕਦੇ ਸੀ। ਇੱਥੇ ਉਹ ਵੀ ਕਰਨੋਂ ਗਏ। ਪਾਲ ਤੇ ਤਾਂ ਮੈਨੂੰ ਪਹਿਲਾਂ ਹੀ ਸ਼ੱਕ ਸੀ, ਪਰ ਸਮੇਂ ਦੇ ਨਾਲ-ਨਾਲ ਮੈਨੂੰ ਯਕੀਨ ਹੋ ਗਿਆ, ਪਾਲ ਹੋਰਾਂ ਜਨਾਨੀਆਂ ਨਾਲ ਨਾਜਾਇਜ਼ ਸੰਬੰਧ ਰੱਖਦਾ ਸੀ। ਮੈਂ ਸਿਰਫ ਇੱਕ ਕੰਮ ਕਰਨ ਵਾਲੀ ਸੀ, ਪਤਨੀਆਂ ਵਾਲਾ ਮੇਰੇ ਨਾਲ ਕੁਝ ਵੀ ਨਹੀਂ ਸੀ। ਮੇਰੀ ਇੰਨੀ ਹਿੰਮਤ ਵੀ ਨਾ ਪੈਂਦੀ ਕਿ ਮੈਂ ਪਾਲ ਨੂੰ ਪੁੱਛ ਸਕਾਂ ਕਿ ਤੁਸੀਂ ਕਿਹਦੇ ਨਾਲ ਗੱਲ ਕਰਦੇ ਹੋ। ਇੱਕ ਵਾਰ ਇਹ ਮੂਰਖਤਾ ਮੈਂ ਕਰ ਲਈ। ਡਰਦੀ ਡਰਦੀ ਨੇ ਮੈਂ ਪਾਲ ਨੂੰ ਕਿਹਾ, ਇੰਨਾ ਚਿਰ ਤੁਸੀਂ ਕਿਹਦੇ ਨਾਲ ਗੱਲਾਂ ਕਰਦੇ ਹੋ? ਮੈਂ ਕਹਿ ਤਾਂ ਬੈਠੀ, ਪਰ ਬਾਅਦ ਚ ਪਛਤਾਈ ਬਹੁਤ। ਮੈਨੂੰ ਇਹ ਮੂਰਖਤਾ ਨਹੀਂ ਸੀ ਕਰਨੀ ਚਾਹੀਦੀ। ਪਾਲ ਨੇ ਇਸ ਛੋਟੀ ਜਿਹੀ ਗੱਲ ਦਾ ਤਮਾਸ਼ਾ ਬਣਾ ਦਿੱਤਾ, ਤੂੰ ਹੁੰਨੀ ਕੌਣ ਐ ਮੇਰੇ ਤੋਂ ਇਹ ਪੁੱਛਣ ਵਾਲੀ? ਤੂੰ ਹੁਣ ਇਹਨਾਂ ਕੁਆਰੀਆਂ ਕਰੇਂਗੀ? ਗੱਲ ਵੱਧਦੀ ਵੱਧਦੀ ਮੇਰੀ ਸੱਸ ਦੇ ਦਰਬਾਰ 'ਚ ਪਹੁੰਚ ਗਈ, ਜਿਹਦਾ ਮੈਨੂੰ ਡਰ ਸੀ। ਡੂਮਣੇ ਨੂੰ ਛੇੜਿਆ ਮੱਖੀਆਂ ਤਾਂ ਲੜਨਗੀਆਂ ਹੀ।
ਕੱਲ੍ਹ ਨੂੰ ਤਾਂ ਸਾਡੇ ਸਿਰ ਤੇ ਨੱਚੇਂਗੀ, ਜ਼ਿਆਦਾ ਜ਼ੁਬਾਨ ਲੱਗ ਗਈ ਲੱਗਦਾ, ਤੈਨੂੰ ਸੂਤ ਕਰਨਾ ਪੈਣਾ। ਮੇਰੀ ਸੱਸ ਨੇ ਹਾਲੇ ਇਸ਼ਾਰਾ ਹੀ ਕੀਤਾ ਸੀ, ਇੰਨੀ ਗੱਲ ਸੁਣਦੇ ਹੀ ਪਾਲ ਨੇ ਮੇਰੀ ਭਾਰੀ ਚੀਜ਼ ਮੇਰੇ ਸਿਰ ਤੇ ਮਾਰੀ। ਮੈਂ ਬੇਹੋਸ਼ ਹੋ ਗਈ। ਮੇਰੇ ਸਿਰ ਤੇ ਸੱਤ ਟਾਂਕੇ ਲੱਗੇ, ਜਿਨ੍ਹਾਂ ਦਾ ਨਿਸ਼ਾਨ ਅੱਜ ਵੀ ਏ, ਕਿੱਥੋਂ ਲਿਆਵੇ ਪਤਾ ਨਹੀਂ। ਜਦੋਂ ਮੈਨੂੰ ਹੋਸ਼ ਆਇਆ, ਮੈਂ ਘਰ ਵਿੱਚ ਹੀ ਸੀ। ਕੁਝ ਦਿਨਾਂ ਬਾਅਦ ਸਫਾਈ ਕਰਦਿਆਂ ਮੈਨੂੰ ਪਤਾ ਲੱਗਾ ਕਿ ਮੇਰੇ ਸਿਰ 'ਚ ਚੀਨੀ ਦਾ ਗਮਲਾ ਮਾਰਿਆ ਸੀ, ਜਿਹਦੇ ਕੰਕਰ ਮੈਂ ਆਪ ਡਸਟਬਿਨ ਵਿੱਚ ਸੁੱਟੇ। ਸਿਰ ਦੀ ਸੱਟ ਨੇ ਮੈਨੂੰ ਕਾਫੀ ਨੁਕਸਾਨ ਪਹੁੰਚਾਇਆ। ਮੇਰੇ ਸਿਰ ਵਿੱਚ ਦਰਦ ਰਹਿਣ ਲੱਗਿਆ। ਮੇਰੀ ਯਾਦਾਸ਼ਤ ਪਹਿਲਾਂ ਨਾਲੋਂ ਕਮਜ਼ੋਰ ਹੋ ਗਈ। ਥੋੜ੍ਹੇ ਸਮੇਂ ਬਾਅਦ ਮੈਂ ਗੱਲ ਭੁੱਲ ਜਾਂਦੀ। ਕੰਮ ਕਰਦਿਆਂ ਕਰਦਿਆਂ ਮੇਰੀਆਂ ਅੱਖਾਂ ਅੱਗੇ ਹਨੇਰਾ ਆ ਜਾਂਦਾ। ਮੈਂ ਝੱਟ ਉਸੇ ਜਗ੍ਹਾ ਬੈਠ ਜਾਂਦੀ। ਮੇਰੀ ਸ਼ਿਫਟ ਸ਼ਾਮ ਤੋਂ ਲੈ ਕੇ ਅੱਧੀ ਰਾਤ ਤੱਕ ਹੁੰਦੀ। ਘਰੇ ਸਾਰਾ ਕੰਮ ਕਰਦੀ। ਸਿਹਤ ਦਿਨੋਂ ਦਿਨ ਮਾੜੀ ਹੋ ਰਹੀ ਸੀ। ਰੰਗ ਗੋਰਾ ਰੰਗ ਕਾਲਾ ਪੈ ਗਿਆ ਸੀ। ਮੈਂ ਆਪਣੀ ਉਮਰ ਨਾਲੋਂ ਜ਼ਿਆਦਾ ਵੱਡੀ ਲੱਗਦੀ। ਹੁਣ ਮੇਰੀ ਜੌਬ ਇੱਕ ਸਿਟੀ ਦੀ ਸਿਕਿਉਰਿਟੀ ਦੀ ਸੀ। ਮੇਰਾ ਕੈਬਿਨ ਬਣਿਆ। ਆਉਂਦੇ ਜਾਂਦੇ ਤੇ ਮੈਂ ਨਜ਼ਰ ਰੱਖਦੀ। ਕਿਸੇ ਅਜਨਬੀ ਨੂੰ ਪੁੱਛ ਪੜਤਾਲ, ਐਂਟਰੀ ਪਾ ਕੇ ਅੰਦਰ ਜਾਣ ਦੀ ਆਗਿਆ ਦਿੰਦੀ। ਕਿਸੇ ਫਲੈਟ ਵਾਲੇ ਨੂੰ ਕੋਈ ਪ੍ਰੋਬਲਮ ਹੁੰਦੀ ਤਾਂ ਮੈਂ ਉਹਨਾਂ ਦਾ ਕੰਮ ਕਰਾਉਂਦੀ। ਬੇਸ਼ੱਕ ਉਹਨਾਂ ਲਈ ਇਲੈਕਟ੍ਰੋਨਿਕ ਨੂੰ ਬੁਲਾਉਣਾ ਹੁੰਦਾ ਜਾਂ ਪਲੰਬਰ ਨੂੰ, ਇਹ ਮੇਰੇ ਕੰਮ ਸਨ। ਇਹ ਸਾਰੇ ਇੱਥੋਂ ਦੇ ਰਹਿਣ ਵਾਲੇ ਸਨ ਜੋ ਸਿਰਫ ਅੰਗਰੇਜ਼ੀ ਬੋਲਦੇ ਸਨ। ਸਾਰਾ ਦਿਨ ਅੰਗਰੇਜ਼ੀ ਬੋਲ-ਬੋਲ ਮੇਰਾ ਮੂੰਹ ਵਿੰਗਾ ਹੋ ਜਾਂਦਾ। ਅੰਗਰੇਜ਼ੀ ਬੋਲਣਾ ਮੈਂ ਸਿੱਖ ਗਈ, ਫਰਾਟੇਦਾਰ ਅੰਗਰੇਜ਼ੀ। ਜੋਬ ਤੇ ਆਉਣ ਤੋਂ ਪਹਿਲਾਂ ਮੈਂ ਥੋੜ੍ਹਾ ਬਹੁਤ ਬ੍ਰੈਡ ਵਗੈਰਾ ਖਾ ਕੇ ਆਉਂਦੀ। ਇੱਥੇ ਨਾਲ ਫਰੂਟ ਵਗੈਰਾ ਲੈ ਆਉਂਦੀ। ਰਾਤ ਨੂੰ ਭੁੱਖ ਲੱਗਦੀ ਤਾਂ ਖਾ ਲੈਂਦੀ। ਰਾਤ ਨੂੰ ਘਰ ਜਾਂਦੀ, ਖਾਣ ਨੂੰ ਦਿਲ ਨਾ ਕਰਦਾ, ਉਵੇਂ ਹੀ ਜਾ ਕੇ ਸੌਂ ਜਾਂਦੀ। ਪਾਲ ਤੇ ਬੱਚੇ ਸੁੱਤੇ ਪਏ ਹੁੰਦੇ। ਬੱਚੇ ਸਵੇਰੇ ਆਪ ਨਹਾ ਲੈਂਦੇ, ਮੈਨੂੰ ਨਾਸ਼ਤਾ ਤਿਆਰ ਕਰਨ ਲਈ ਉਠਾਉਂਦੇ। ਮੇਰੇ ਉੱਠਣ ਤੋਂ ਪਹਿਲਾਂ ਪਾਲ ਕੰਮ ਤੇ ਚਲਾ ਜਾਂਦਾ। ਜੈਸਮੀਨ ਲਗਭਗ ਨੌਂ ਸਾਲ ਦੀ ਅਤੇ ਰਵੀ ਸਵਾ ਛੇ ਸਾਲ ਦਾ ਹੋ ਗਿਆ ਸੀ। ਜੈਸਮੀਨ ਆਪਣੇ ਆਪ ਨੂੰ ਸੰਭਾਲਣ ਵਾਲੀ ਹੋ ਗਈ ਸੀ। ਜੈਸਮੀਨ ਬਹੁਤ ਸਿਆਣੀ ਹੈ, ਧੀਆਂ ਤਾਂ ਹੁੰਦੀਆਂ ਹੀ ਸਿਆਣੀਆਂ, ਅਗਰ ਕੋਈ ਸਮਝੇ ਤਾਂ। ਜੈਸਮੀਨ ਮੇਰਾ ਦਰਦ ਸਮਝਦੀ, ਉਹਨੂੰ ਮੇਰੀ ਬੇਬਸੀ ਦਾ ਅਹਿਸਾਸ ਸੀ। ਜਦੋਂ ਕਦੇ ਮੇਰੀ ਸੱਸ ਨਾਲ ਲੜਾਈ ਕਰਦੀ ਤਾਂ ਪਾਲ ਕੁੱਟਦਾ ਤੇ ਜੈਸਮੀਨ ਝੱਟ ਮੈਨੂੰ ਚਿੰਬੜ ਜਾਂਦੀ। ਕਿੰਨੇ ਵਾਰ ਵਿਚਾਰੀ ਨੇ ਮੇਰੇ ਪਿੱਛੇ ਕੁੱਟ ਖਾਧੀ। ਮੈਂ ਤਾਂ ਦੁਖੀ ਸੀ, ਮੇਰੇ ਕਰਕੇ ਇਹਨਾਂ ਵਿਚਾਰੀਆਂ ਜਿੰਦਾਂ ਵੀ ਦੁਖੀ ਹੁੰਦੀਆਂ। ਮੈਂ ਡੂੰਘੀਆਂ ਸੋਚਾਂ ਵਿੱਚ ਡੁੱਬੀ ਰਹਿਣ ਲੱਗੀ। ਡਾਕਟਰ ਨੇ ਬੀਪੀ ਦੀ ਗੋਲੀ ਪਰਮਾਨੈਂਟ ਲਗਾਈ। ਇੱਕ ਤਾਕਤ ਦਾ ਕੈਪਸੂਲ ਮੈਨੂੰ ਰੋਜ਼ਾਨਾ ਲੈਣਾ ਪੈਂਦਾ ਸੀ। ਕਈ ਵਾਰ ਅੱਕ ਕੇ ਦਵਾਈਆਂ ਛੱਡ ਦਿੰਦੀ, ਮੈਨੂੰ ਚੱਕਰ ਆਉਣ ਲੱਗ ਜਾਂਦੇ। ਇਹ ਦਵਾਈਆਂ ਮੈਨੂੰ ਪਾਲ ਲਿਆ ਕੇ ਦਿੰਦਾ। ਇਹ ਹਮਦਰਦੀ ਕਿਹੋ ਜਿਹੀ ਸੀ, ਜਿੱਦਾਂ ਸ਼ਿਕਾਰੀ ਆਪਣੇ ਸ਼ਿਕਾਰ ਨੂੰ ਜਾਲ ਵਿੱਚ ਫਸਾਉਣ ਲਈ ਚੋਗਾ ਸੁੱਟਦਾ। ਫਰਕ ਬਸ ਇੰਨਾ ਸੀ, ਮੈਂ ਜਾਲ ਵਿੱਚ ਫਸ ਚੁੱਕੀ ਚੁੱਕੀ ਸੀ। ਮੈਂ ਚਾਹੁੰਦੀ ਸਾਂ ਜੈਸਮੀਨ ਮੇਰੇ ਵਰਗੀ ਨਾ ਬਣੇ, ਉਹ ਤੇਜ਼ ਤਰਾਰ ਤਲਵਾਰ ਦੀ ਧਾਰ ਵਰਗੀ ਬਣੇ, ਪਰ ਜੈਸਮੀਨ ਮੇਰੇ ਵਰਗੀ ਸੀ, ਚੁੱਪ ਕੀਤੀ, ਸੋਚਾਂ ਵਿੱਚ ਡੁੱਬੀ ਰਹਿਣ ਵਾਲੀ। ਲੰਮੇ ਸਮੇਂ ਤੋਂ ਬਣਾ ਰੱਖਿਆ ਸਬਰ ਹੁਣ ਤਰੇੜਾਂ ਖਾ ਗਿਆ। ਦਿਲ ਕੀਤਾ ਮੈਂ ਦੁਨੀਆ ਨੂੰ ਅਲਵਿਦਾ ਆਖ ਦੇਵਾਂ। ਮੈਂ ਅੱਕ ਗਈ ਰੋਜ਼ ਦੇ ਕੁੱਤ ਕਲੇਸ਼ ਤੋਂ। ਹੁਣ ਸਮਾਂ ਸੀ ਕਰੋ ਜਾਂ ਮਰੋ ਦਾ। ਮਰ ਜਾਵਾਂ, ਪਰ ਕਿਵੇਂ? ਬੱਚਿਆਂ ਨੂੰ ਛੱਡ ਕੇ ਕਿਵੇਂ ਮਰ ਸਕਦੀ ਹਾਂ ਮੈਂ? ਜੈਸਮੀਨ ਤੇ ਰਵੀ ਦਾ ਕੀ ਬਣੂ ਮੇਰੇ ਬਾਅਦ? ਜੇ ਮਰਨਾ ਨਹੀਂ, ਫਿਰ ਇਸ ਕਲੇਸ਼ 'ਚ ਕਿਵੇਂ ਖਹਿੜਾ ਛੁੱਟੂ?
ਮਰੋ ਵਾਲਾ ਰਾਹ ਮੈਂ ਨਹੀਂ ਅਪਣਾ ਸਕਦੀ। ਬਾਕੀ ਬਚਿਆ ਕਰੋ ਵਾਲਾ। ਕੀ ਕਰ ਸਕਦੀ ਹਾਂ ਮੈਂ ਜਿਸ ਨਾਲ ਇਹ ਸਾਰੇ ਕਲੇਸ਼ ਤੋਂ ਮੁਕਤੀ ਮਿਲ ਜਾਵੇ? ਮੈਂ ਤਲਾਕ ਲੈ ਲਵਾਂ, ਮੈਂ ਪਾਲ ਤੋਂ ਤਲਾਕ ਲੈ ਲਵਾਂ। ਹੈਂ ਜੱਸੋ, ਕੀ ਕਹਿ ਰਹੀ ਐ? ਹੋਸ਼ ਵਿੱਚ ਤਾਂ ਐ? ਮੈਂ ਆਪਣੇ ਆਪ ਨੂੰ ਸਵਾਲ ਜਵਾਬ ਕਰਦੀ ਰਹੀ। ਅੱਜ ਪਹਿਲੀ ਵਾਰ ਮੇਰੇ ਵਿੱਚ ਹਿੰਮਤ ਆਈ, ਪਰ ਇਹ ਖਿਆਲੀ ਹਿੰਮਤ ਸੀ। ਮੈਂ ਫੈਸਲਾ ਕੀਤਾ, ਪਾਲ ਤੋਂ ਤਲਾਕ ਲਵਾਂਗੀ, ਬੱਚਿਆਂ ਨੂੰ ਨਾਲ ਲੈ ਕੇ ਅਲੱਗ ਰਹਿਣ ਲੱਗ ਜਾਵਾਂਗੀ। ਕਈ ਦਿਨ ਇਸ ਖਿਆਲ ਨੇ ਮੇਰੇ ਅੰਦਰ ਖਲਬਲੀ ਮਚਾਈ। ਮਾਂ ਨਾਲ ਤਲਾਕ ਵਾਲੀ ਗੱਲ ਸਾਂਝੀ ਕੀਤੀ, ਮਾਂ ਭੜਕ ਉੱਠੀ। ਦਿਮਾਗ ਤੋਂ ਕੰਮ ਲੈ ਕੁੜੀਏ, ਝੱਲੀ ਹੋ ਗਈ ਐ, ਕੱਲੀ ਕਿਸ ਤਰ੍ਹਾਂ ਰਹੇਂਗੀ ਤੂੰ? ਕੁੜੀਏ, ਇੱਕ ਵਾਰੀ ਵਿਆਹੀ ਜਾਣ ਮਗਰੋਂ ਸਹੁਰੇ ਪਿੱਛੋਂ ਲਾਸ਼ ਹੀ ਬਾਹਰ ਆਉਂਦੀ ਐ। ਤਲਾਕ ਦਾ ਨਾਂ ਸੁਣ ਕੇ ਮੇਰੀ ਮਾਂ ਬੌਖਲਾ ਗਈ। ਜਿਨ੍ਹਾਂ ਨੂੰ ਮੇਰੀ ਕਦੇ ਪਰਵਾਹ ਨਹੀਂ ਸੀ, ਉਹਨਾਂ ਨੂੰ ਮੇਰੀ ਪਰਵਾਹ ਹੋਈ। ਹੁਣ ਮੈਨੂੰ ਕਿਸੇ ਦੀ ਪਰਵਾਹ ਨਹੀਂ ਸੀ। ਮੇਰੇ ਮਰੇ ਬਿਨਾਂ ਸਵਰਗ ਨਹੀਂ ਦੇਖਿਆ ਜਾਂਦਾ। ਮੈਂ ਆਪਣਾ ਰਾਹ ਖੁਦ ਬਣਾਵਾਂਗੀ। ਬਹੁਤਾ ਸਮਾਂ ਦੂਸਰਿਆਂ ਦੇ ਇਸ਼ਾਰਿਆਂ ਤੇ ਨੱਚ ਲਈ। ਹੁਣ ਸਮਾਂ ਆ ਗਿਆ ਆਪਣੇ ਬਣਾਏ ਗਏ ਰਾਹਾਂ ਤੇ ਮਾਣ ਨਾਲ ਤੁਰਨ ਦਾ। ਮੇਰਾ ਫੈਸਲਾ ਅਟੱਲ ਸੀ, ਮੇਰਾ ਮਨ ਪੱਕਾ ਸੀ। ਅੱਧੀ ਉਮਰ ਬੀਤ ਗਈ, ਜ਼ਿੰਦਗੀ ਦੇ ਦਿੱਤੇ ਜ਼ਖਮ ਆਪਣੇ ਪਿੰਡੇ ਤੇ ਹੰਢਾਏ, ਕੋਈ ਮੱਲ੍ਹਮ ਲਾਉਣ ਵਾਲਾ ਵੀ ਨਾ ਬੌੜਿਆ। ਮੇਰੀਆਂ ਡੁੱਲਦੀਆਂ ਅੱਖਾਂ ਦੇ ਹੰਝੂ ਪੂੰਝਣ ਵਾਲਾ ਕੋਈ ਨਾ ਆਇਆ। ਫਿਰ ਮੈਂ ਕਿਸ ਦੀ ਸਲਾਹ ਕਿਉਂ ਲਵਾਂ? ਅਲੱਗ ਰਹਿਣ ਵਾਲੇ ਮੈਂ ਜੈਸਮੀਨ ਨੂੰ ਦੱਸਿਆ। ਪਤਾ ਨਹੀਂ ਉਹਦੇ ਕੁਝ ਸਮਝ ਪਿਆ ਜਾਂ ਨਹੀਂ, ਉਹਨੇ ਸਿਰਫ ਦੋ ਗੱਲਾਂ ਕਹੀਆਂ, I love you mom and I always with you. ਇੰਨਾ ਕਹਿੰਦਿਆਂ ਮੈਨੂੰ ਜੱਫੀ ਪਾ ਲਈ। ਰਵੀ ਅਜੇ ਛੋਟਾ ਸੀ, ਉਹ ਆਪਣੀ ਮਸਤੀ ਵਿੱਚ ਭੱਜਿਆ ਫਿਰਦਾ ਰਹਿੰਦਾ। ਤਪਦੀ ਦੁਪਹਿਰ ਵਿੱਚ ਜਿਵੇਂ ਕੋਈ ਪਿਆਸਾ ਪਾਣੀ ਦੀ ਭਾਲ ਕਰਦਾ। ਮੈਂ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਦੀ ਭਾਲ ਕਰ ਰਹੀ ਸੀ। ਮੇਰੇ ਲਾਲ ਗੁਲਾਬੀ ਦੇ ਬੱਦਲਾਂ ਵਰਗੀਆਂ ਸਿਆਹੀਆਂ ਪੈ ਗਈਆਂ। ਦੇਹ 'ਚੋਂ ਫੁੱਲਾਂ ਵਰਗੀ ਮਹਿਕ ਗਾਇਬ ਹੋ ਗਈ, ਜਿਹੜੀ ਕਦੇ ਵਾਪਸ ਨਾ ਆਈ। ਢਲਦੀ ਸ਼ਾਮ ਦੇ ਵਾਂਗੂ ਚਾਰੇ ਪਾਸੇ ਹੋ ਰਿਹਾ ਮੁੜ ਕੇ ਪ੍ਰਕਾਸ਼ ਨਾ ਹੋਇਆ। ਕਿਸੇ ਤੇ ਯਕੀਨ ਕਰਨਾ ਆਪਣੇ ਆਪ ਨੂੰ ਧੋਖਾ ਦੇਣ ਦੇ ਬਰਾਬਰ ਲੱਗਦਾ ਸੀ। ਯਕੀਨ ਕਾਹਦਾ ਅਤੇ ਕਿੰਨੀ ਕੁ ਵਾਰ ਕਰਦੀ? ਹਰ ਵਾਰ ਮੇਰਾ ਯਕੀਨ ਹਨੇਰੀ ਵਿੱਚ ਕਿੱਕਰ ਦੇ ਟਾਹਣੇ ਵਾਂਗ ਮੜਕਾ ਖਾ ਜਾਂਦਾ। ਮੈਂ ਚਾਹੁੰਦੀ ਇੰਦਰ ਵਰਗੀ ਦੋਸਤ ਮੁੜ ਮੇਰੀ ਜ਼ਿੰਦਗੀ ਵਿੱਚ ਆਵੇ। ਇੰਦਰ ਤਾਂ ਕੀ, ਇੰਦਰ ਦਾ ਮੁੜ ਪਰਛਾਵਾਂ ਵੀ ਕੋਲ ਨਾ ਆਇਆ। ਪਤਾ ਨਹੀਂ ਕਿੱਥੇ ਵੱਸਦੀ ਹੋਵੇਗੀ ਮੇਰੇ ਵਰਗੀ ਅਭਾਗਣ। ਬਰੈਂਪਟਨ ਦਾ ਮੌਸਮ ਬਹੁਤ ਸੋਹਣਾ ਰਹਿੰਦਾ। ਚਾਰੇ ਪਾਸੇ ਸਾਫ਼ ਸੁਥਰੀ ਜਗ੍ਹਾ, ਸੋਹਣੇ ਸੋਹਣੇ ਚਿਹਰੇ, ਹਰਿਆਲੀ, ਠੰਡਾ ਠੰਡਾ ਮੌਸਮ। ਪਰ ਮੈਂ ਦੁਖੀ ਆਤਮਾ। ਮੈਂ ਹੀ ਕਿਉਂ ਇੰਡੀਆ ਤੋਂ ਆਈ ਮੇਰੇ ਵਰਗੀ ਹਰ ਕੁੜੀ ਜਿਨ੍ਹਾਂ ਦੀ ਜ਼ਿੰਦਗੀ ਇੱਥੋਂ ਦੇ ਸਵਰਗ ਨੇ ਨਰਕ ਬਣਾ ਦਿੱਤੀ। ਇਹ ਮਾਹੌਲ ਸਾਨੂੰ ਚੰਗਾ ਤਾਂ ਹੀ ਲੱਗਦਾ ਅਗਰ ਸਾਡੀ ਆਤਮਾ ਖੁਸ਼ ਹੁੰਦੀ। ਮੇਰੀ ਹਾਲਤ ਤਾਂ ਪਿੰਜਰੇ ਵਿੱਚ ਬੰਦ ਪੰਛੀ ਵਰਗੀ ਸੀ, ਜਿਸ ਦੀ ਆਜ਼ਾਦੀ ਮਾਲਕ ਨੇ ਖੋਹ ਲਈ ਸੀ ਅਤੇ ਬਸ ਪਿੰਜਰੇ ਦਾ ਸ਼ਿੰਗਾਰ ਬਣਾ ਕੇ ਰੱਖਿਆ ਗਿਆ। ਮੈਂ ਤਾਂ ਰੋਟੀ ਦੀ ਮੁਹਾਜ ਸੀ। ਜੋ ਮੈਨੂੰ ਬੋਲਣ ਲਈ ਕਿਹਾ ਜਾਂਦਾ, ਆਪਣੀ ਟੁੱਟੀ ਭੱਜੀ ਆਵਾਜ਼ ਵਿੱਚ ਮੈਂ ਉਹੀ ਆਖਦੀ। ਮੇਰੇ ਗਲ ਵਿੱਚ ਗੁਲਾਮੀ ਦਾ ਪੱਟਾ ਸੀ, ਸਦੀਆਂ ਤੋਂ ਪਾਇਆ ਸੀ, ਪਤਾ ਨਹੀਂ ਹਾਲੇ ਕਿੰਨੀਆਂ ਸਦੀਆਂ। ਪੀਰਾਂ ਫਕੀਰਾਂ ਨੇ ਆਪਣੀ ਸਾਰੀ ਉਮਰ ਸਾਨੂੰ ਉੱਚਾ ਚੁੱਕਣ ਵਿੱਚ ਲਗਾ ਦਿੱਤੀ, ਪਰ ਸਾਡੀ ਗੁਲਾਮੀ ਬਰਕਰਾਰ ਹੈ। ਅਸੀਂ ਭੁੱਲ ਗਏ ਹਾਂ ਉਹਨਾਂ ਉਪਦੇਸ਼ਾਂ ਨੂੰ ਜੋ ਸਾਨੂੰ ਗੁਰੂਆਂ ਨੇ ਦਿੱਤੇ। ਸੋ ਕਉ ਮੰਦਾ ਆਖੀਐ ਜਿਤ ਜਮੇ ਰਾਜਾਨ। ਗੁਰੂ ਨਾਨਕ ਦੇਵ ਜੀ ਦੇ ਇਹਨਾਂ ਵਾਕਾਂ ਨੂੰ ਵੀ ਅਸੀਂ ਟਿੱਚ ਜਾਣਦੇ ਹਾਂ। ਸਾਡਾ ਸਮਾਜ ਔਰਤਾਂ ਨੂੰ ਆਜ਼ਾਦ ਹੋਣ ਦੀ ਮਨਜ਼ੂਰੀ ਨਹੀਂ ਦੇ ਸਕਦਾ।
ਕਿਉਂਕਿ ਇਸ ਵਿੱਚ ਮਰਦ ਦੀ ਨੇਠੀ ਹੁੰਦੀ ਹੈ, ਉਹਨਾਂ ਦੀ ਇੱਜ਼ਤ ਦਾ ਸਵਾਲ ਹੈ। ਅਗਰ ਔਰਤਾਂ ਖੁੱਲ੍ਹੇਆਮ ਘੁੰਮਣ ਲੱਗੀਆਂ ਤਾਂ ਫਿਰ ਇੱਜ਼ਤ ਆਬਰੂ ਦਾ ਕੀ ਬਣੂਗਾ? ਸਾਡੀ ਪੱਗ ਦਾ ਸਵਾਲ ਹੈ, ਸਾਡੀ ਮੁੱਛ ਦਾ ਸਵਾਲ ਹੈ, ਸਾਡੀ ਚੌਧਰ ਦਾ ਸਵਾਲ ਹੈ। ਔਰਤ ਕਿੰਨਾ ਵੀ ਪੜ੍ਹ ਲਿਖ ਜਾਵੇ, ਮੰਨਣੀ ਉਹਨੂੰ ਅਨਪੜ੍ਹ ਪਤੀ ਦੀ ਹੀ ਪੈਂਦੀ ਹੈ। ਮੰਨੇ ਵੀ ਕਿਉਂ ਨਾ, ਔਰਤ ਦੀ ਤਾਂ ਮੱਤ ਹੀ ਗਿੱਚੀ ਪਿੱਛੇ ਹੁੰਦੀ ਹੈ। ਗਿੱਟਿਆਂ ਤੋਂ ਉੱਪਰ ਉਹਦੀ ਸੋਚ ਕਦੇ ਉੱਠ ਹੀ ਨਹੀਂ ਸਕਦੀ। ਪਤਾ ਨਹੀਂ ਕੀ ਕੀ ਅਖੌਤਾਂ ਧਾਰਨਾਵਾਂ ਬਣਾ ਰੱਖੀਆਂ। ਇਹ ਪਾੜਾ ਕਦੋਂ ਮੁੱਕਣਾ ਪਤਾ ਨਹੀਂ। ਔਰਤ ਕੀ ਮੰਗਦੀ ਹੈ? ਰਤਾ ਜਿੰਨੀ ਮੁਹੱਬਤ, ਰਤਾ ਜਿੰਨੀ ਹਮਦਰਦੀ, ਰਤਾ ਜਿੰਨਾ ਸਾਥ, ਰਤਾ ਜਿੰਨੀ ਆਜ਼ਾਦੀ। ਪਰ ਅਫਸੋਸ ਹੈ, ਇਹ ਵੀ ਨਹੀਂ ਮਿਲਦੀ। ਸਦੀਆਂ ਤੋਂ ਸਾਡੇ ਖਾਬ ਅਧੂਰੇ ਰਹਿੰਦੇ ਆ ਰਹੇ ਹਨ। ਬੰਜਰ ਜ਼ਮੀਨ ਤੇ ਕਦੇ ਪਾਣੀ ਦੀ ਇੱਕ ਬੂੰਦ ਨਾ ਪਈ। ਸਾਰੀ ਉਮਰ ਦੁੱਖਾਂ ਦੀ ਤਪਸ਼ ਪੱਲੇ ਪਈ, ਕੋਈ ਰੁੱਖ ਨਾ ਕੋਈ ਹਰਿਆਵਲ। ਮੇਰੇ ਅੰਦਰ ਵਿਚਾਰਾਂ ਦੀ ਬਗਾਵਤ ਸ਼ੁਰੂ ਹੋਈ। ਵਿਰੋਧ ਦਾ ਲਾਵਾ ਅੰਦਰੋਂ ਅੰਦਰੀ ਫਟ ਰਿਹਾ ਸੀ। ਬਸ ਦੇਰ ਸੀ ਬਾਹਰ ਆ ਕੇ ਫਟਣ ਦੀ। ਨਿੱਕਿਆਂ ਹੁੰਦਿਆਂ ਝੱਲਦੀਆਂ ਆ ਰਹੀਆਂ ਗੁਲਾਮੀ ਤੋਂ ਮੈਂ ਤੰਗ ਆ ਗਈ ਸੀ। ਤਾਂਘ ਉੱਠੀ ਅਸਮਾਨ ਉਡਾਰੀਆਂ ਲਾਉਣ ਦੀ। ਮੈਂ, ਰਵੀ ਅਤੇ ਜੈਸਮੀਨ ਰਲ ਮਿਲ ਕੇ ਜ਼ਿੰਦਗੀ ਕੱਟ ਲਵਾਂਗੇ। ਬੇਸ਼ੱਕ ਚੰਗੀ ਹੋਵੇ ਜਾਂ ਮਾੜੀ, ਪਰ ਰਹਾਂਗੇ ਤਾਂ ਆਜ਼ਾਦੀ ਨਾਲ। ਬਸ ਬਸ ਹੁਣ ਹੋਰ ਨਹੀਂ। ਤਲਾਕ ਦੀ ਗੱਲ ਮੈਂ ਪਾਲ ਨੂੰ ਕਿਸ ਤਰ੍ਹਾਂ ਕਹਾਂ? ਇਹ ਸਵਾਲ ਮੈਨੂੰ ਪਰੇਸ਼ਾਨ ਕਰਨ ਲੱਗਾ। ਕਿਸ ਦੀ ਸਲਾਹ ਲਵਾਂ? ਮੇਰਾ ਤਾਂ ਕੋਈ ਜਾਣਕਾਰ ਵੀ ਨਹੀਂ। ਜਾਣਕਾਰ ਤਾਂ ਹੀ ਹੋਊ ਜੇ ਮੈਂ ਕਿਸੇ ਨੂੰ ਆਪਣੇ ਨਜ਼ਦੀਕ ਆਉਣ ਦਿੱਤਾ ਹੋਵੇ। ਮੈਂ ਡਰਦੀ ਕਿਸੇ ਨਾਲ ਗੱਲ ਵੀ ਨਹੀਂ ਸੀ ਕਰਦੀ। ਪਾਲ ਦੇ ਡਰ ਤੋਂ ਮੈਂ ਕਿਸੇ ਜਾਣ ਪਹਿਚਾਣ ਵੀ ਨਾ ਕਰਦੀ। ਅਗਰ ਪਤਾ ਲੱਗਦਾ ਤਾਂ ਮੈਨੂੰ ਬੇਰਹਿਮੀ ਵਾਂਗ ਕੁੱਟਦਾ। ਇੱਕ ਵਾਰ ਮੇਰੇ ਨਾਲ ਮੁੰਡਾ ਕੰਮ ਕਰਦਾ ਸੀ, ਫਿਰੋਜ਼ ਪਾਕਿਸਤਾਨ ਤੋਂ ਸੀ। ਹਰ ਰੋਜ਼ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਡਰਦੀ ਹੂੰ ਹਾਂ ਕਰਦੀ ਪਾਸਾ ਵੱਟ ਜਾਂਦੀ। ਫਿਰੋਜ਼ ਲਾਹੌਰ ਦੇ ਨਾਂ ਵਰਗਾ ਸੋਹਣਾ ਸੀ। ਮੈਨੂੰ ਬਿਨਾਂ ਜਾਣੇ ਪਹਿਚਾਣੇ ਮੇਰੀ ਪਰਵਾਹ ਕਰਦਾ। ਬਾਕੀ ਨਾਲ ਕੰਮ ਕਰਨ ਵਾਲਿਆਂ ਤੋਂ ਮੇਰੇ ਬਾਰੇ ਪੁੱਛਦਾ ਰਹਿੰਦਾ। ਮੈਨੂੰ ਫਿਰੋਜ਼ ਚੰਗਾ ਲੱਗਦਾ। ਲੱਗੇ ਵੀ ਕਿਉਂ ਨਾ, ਹਰ ਕੋਈ ਤਾਂ ਚਾਹੁੰਦਾ ਏ ਕੋਈ ਤੁਹਾਡੀ ਫਿਕਰ ਕਰੇ। ਮੈਂ ਡਰਦੀ ਨੇ ਕਦੇ ਵੀ ਉਹਦੀ ਕਿਸੇ ਕੋਲ ਗੱਲ ਤੇ ਗੌਰ ਨਾ ਕੀਤੀ। ਕਦੇ ਉਹਦੇ ਨਾਲ ਅੱਖ ਨਾ ਮਿਲਾਈ। ਉਹਦੇ ਦਿਲ 'ਚ ਕੀ ਚੱਲਦਾ ਕਦੇ ਜਾਣਨ ਦੀ ਕੋਸ਼ਿਸ਼ ਨਾ ਕੀਤੀ। ਮੈਂ ਇਹੀ ਸਮਝਦੀ ਰਹਿੰਦੀ ਕਿ ਮੈਨੂੰ ਕੀ ਲੋੜ ਹੈ ਕਿਸੇ ਨੂੰ ਸਮਝਣ ਦੀ। ਮੇਰੇ ਕੋਲ ਆਪਣੇ ਆਪ ਨੂੰ ਸਮਝਣ ਦੀ ਵੇਲ ਨਹੀਂ, ਫਿਰ ਮੈਂ ਕਿਸੇ ਹੋਰ ਨੂੰ ਕੀ ਸਮਝਣਾ ਸੀ। ਮੇਰੀ ਜ਼ਿੰਦਗੀ ਵਿੱਚ ਨਵਾਂ ਮੋੜ ਆਇਆ। ਪੰਛੀ ਪਿੰਜਰੇ 'ਚੋਂ ਆਜ਼ਾਦ ਹੋ ਗਿਆ, ਜਾਣੀ ਮੈਂ ਪਾਲ ਤੋਂ ਅਲੱਗ ਹੋ ਗਈ। ਇਹ ਆਸਾਨ ਨਹੀਂ ਸੀ, ਪਰ ਮੈਂ ਆਪਣੇ ਫੈਸਲੇ ਤੇ ਅੜੀ ਰਹੀ। ਪਾਲ, ਮੇਰੀ ਸੱਸ, ਮੰਮੀ ਡੈਡੀ ਸਭ ਮੇਰੇ ਫੈਸਲੇ ਖਿਲਾਫ ਸਨ। ਇੱਕਦਮ ਸਾਰਿਆਂ ਨੂੰ ਫਿਕਰ ਪੈ ਗਈ ਕਿ ਮੈਂ ਕਿੱਥੇ ਰਹਿਣਾ, ਕਿਸ ਨਾਲ ਰਹਿਣਾ। ਤਰ੍ਹਾਂ ਤਰ੍ਹਾਂ ਦੀਆਂ ਫਿਕਰਾਂ ਮੇਰੇ ਸਹੁਰੇ ਪਰਿਵਾਰ ਨੂੰ ਹੋਈਆਂ। ਅੱਜ ਅਚਾਨਕ ਕੌੜੇ ਬੇਰ ਮਿੱਠੇ ਕਿਸ ਤਰ੍ਹਾਂ ਹੋ ਗਏ? ਖੌਰੇ ਕਿਹੜੀ ਵਾ ਵਗਣ ਲੱਗੀ। ਡੰਗ ਚਲਾਉਣ ਵਾਲਾ ਬਿੱਛੂ ਹਮਦਰਦੀ ਕਰ ਰਿਹਾ ਸੀ। ਕਿਸੇ ਵੀ ਇਨਸਾਨ ਨੂੰ ਸਮਝਣਾ ਬਹੁਤ ਮੁਸ਼ਕਲ ਹੈ। ਸਾਰੀ ਜ਼ਿੰਦਗੀ ਵੀ ਸਮਝਣ ਲਈ ਘੱਟ ਪੈ ਜਾਂਦੀ ਹੈ। ਬੰਦਾ ਗਿਰਗਟ ਵਾਂਗ ਰੋਜ਼ ਰੰਗ ਬਦਲਦਾ, ਸ਼ਾਇਦ ਇਸ ਤੋਂ ਵੀ ਤੇਜ਼ ਬਦਲਦਾ। ਮੈਂ ਪੁਲਿਸ ਦੀ ਸਹਾਇਤਾ ਨਾਲ ਕਾਨੂੰਨ ਮੁਤਾਬਿਕ ਅਲੱਗ ਰਹਿਣ ਵਿੱਚ ਸਫਲ ਹੋਈ।
ਇਹ ਮੇਰੀ ਜ਼ਿੰਦਗੀ ਦੀ ਪਹਿਲੀ ਜਿੱਤ ਸੀ। ਮੈਂ ਕਿੰਨਾ ਖੁਸ਼ ਹੋਈ, ਤੁਸੀਂ ਆਸਾਨੀ ਨਾਲ ਅੰਦਾਜ਼ਾ ਲਗਾ ਸਕੋਗੇ। ਅੱਜ ਪੰਛੀ ਪਿੰਜਰੇ 'ਚੋਂ ਬਾਹਰ ਖੁੱਲ੍ਹੇ ਆਸਮਾਨ ਵਿੱਚ ਉਡਾਰੀਆਂ ਲਗਾ ਰਿਹਾ ਸੀ। ਮੈਂ ਬੇਸਮੈਂਟ ਕਿਰਾਏ ਤੇ ਲੈ ਲਈ। ਇਹ ਪੰਜਾਬੀ ਪਰਿਵਾਰ ਦੀ ਸੀ। ਲੰਮੇ ਸਮੇਂ ਬਾਅਦ ਮੈਂ ਸੁੱਖ ਦਾ ਸਾਹ ਲਿਆ। ਮੈਂ, ਜੈਸਮੀਨ ਅਤੇ ਰਵੀ ਠੀਕ ਸਾਂ। ਟੋਰਾਂਟੋ ਦੀ ਹਵਾ ਸਾਨੂੰ ਰਾਸ ਆਈ। ਆਉਂਦੀ ਵੀ ਕਿਉਂ ਨਾ, ਇੱਥੇ ਕਿਹੜਾ ਕੋਈ ਕਲੇਸ਼ ਕਰਨ ਵਾਲਾ ਸੀ। ਨਾ ਕਿਸੇ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਸੀ, ਨਾ ਕਿਸੇ ਦੀ ਕੁੱਟਮਾਰ ਦਾ ਡਰ। ਸਮਾਂ ਬਹੁਤ ਪਹਿਲਾਂ ਮੈਨੂੰ ਇਹ ਫੈਸਲਾ ਲੈ ਲੈਣਾ ਚਾਹੀਦਾ ਸੀ। ਸਾਡਾ YouTube ਤੇ ਚੈਨਲ ਹੈ Kujh varke ਦੇ ਨਾਮ ਤੇ, ਪਲੀਜ਼ ਉਸ ਨੂੰ ਸਬਸਕ੍ਰਾਈਬ ਕਰੋ।